ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਬੈਠਾ। ਆਹ ਰੁੱਤ ਦਾਖਲਿਆਂ ਦੀ ਰੁੱਤ ਹੈ ਤੇ 10ਵੀਂ ਪਲੱਸ 2 ਵਾਲੇ ਵਿਦਿਆਰਥੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਇਸ ਚੰਗੀ ਯੂਨੀਵਰਸਿਟੀ 'ਚ ਪੜ੍ਹਨ ਦਾ ਮੌਕਾ ਮਿਲੇ। ਅੱਜ ਸਾਡੇ ਨਾਲ ਡਾਕਟਰ ਨਿਰਮਲ ਜੌੜਾ ਜੀ ਮੌਜੂਦ ਰਹਿਣਗੇ, ਜਿਹੜੇ ਡਾਇਰੈਕਟਰ ਸਟੂਡੈਂਟਸ ਵੈਲਫੇਅਰ ਨੇ। ਉਹ ਇਸ ਵਿਸ਼ੇ ਦੇ ਉੱਤੇ ਸਾਨੂੰ ਜਾਣਕਾਰੀ ਦੇਣਗੇ ਵੀ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਜਿਹਨੂੰ ਅਸੀਂ PAU ਕਹਿੰਦੇ ਇੱਥੇ, ਤੇ ਉਹਦੇ 2 ਨੰਬਰ ਗੇਟ ਰਾਹੀਂ ਆਉਣਾ ਕਿਵੇਂ ਆ, ਫਿਰ ਕਿਹੜਾ ਟੈਸਟ ਦੇਣਾ ਹੈ, ਕਿੱਥੇ ਅਪਲਾਈ ਕਰਨਾ ਹੈ, ਕਿਹੜੀ ਆਖਰੀ ਡੇਟ ਹੈ, ਇਹ ਕਾਫੀ ਚੀਜ਼ਾਂ ਜਿਹੜੀਆਂ, ਜਾਂ ਯੂਨੀਵਰਸਿਟੀ ਕਿਸ ਤਰ੍ਹਾਂ ਦਾ ਸੱਦਾ ਦਿੰਦੀ ਹੈ ਆਪਦੇ ਵਿਦਿਆਰਥੀਆਂ ਲਈ, ਨਵੇਂ ਵਿਦਿਆਰਥੀਆਂ ਲਈ, ਇਹ ਸਾਰੀਆਂ ਚੀਜ਼ਾਂ ਡਾਕਟਰ ਸਾਹਿਬ ਨਾਲ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਤੁਸੀਂ ਬਹੁਤ ਖਾਸ ਜ਼ਿੰਮੇਵਾਰੀ ਵਾਲੀ ਪੋਸਟ ਤੇ ਹੋ, ਡਾਇਰੈਕਟਰ ਸਟੂਡੈਂਟਸ ਵੈਲਫੇਅਰ।
ਬਹੁਤ ਵਧੀਆ। ਮਿਹਰਬਾਨੀ ਤੁਹਾਡੀ।
ਤੇ ਅੱਜ ਆਪਾਂ ਗੱਲਬਾਤ ਕਰਨੀ ਹੈ ਕਿ ਮੌਸਮ ਹੁਣ ਰਿਜ਼ਲਟ ਆ ਰਹੇ ਆ ਤੇ ਮੌਸਮ ਆ ਰਿਹਾ ਬੱਚਿਆਂ ਦੀ ਨਵੀਆਂ ਐਡਮਿਸ਼ਨਾਂ।
ਦਾਖਲਿਆਂ ਦੀ ਰੁੱਤ ਜਿਹਨੂੰ ਕਹਿੰਦੇ ਆ, ਦਾਖਲਿਆਂ ਦੀ ਰੁੱਤ ਹੈ ਇਹ।
ਦਾਖਲਿਆਂ ਦੀ ਰੁੱਤ। ਹਾਂ, ਤੁਸੀਂ ਦਾਖਲਿਆਂ ਦੀ ਰੁੱਤ 'ਚ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕੀ ਲੈ ਕੇ ਆਏ ਹੋ?
ਦੇਖੋ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦਾਖਲਿਆਂ ਦੀ ਇਸ ਰੁੱਤ ਦੇ ਵਿੱਚ ਵਿਦਿਆਰਥੀਆਂ ਦਾ, ਉਹਨਾਂ ਦੇ ਮਾਪਿਆਂ ਦਾ ਅਸੀਂ ਸਵਾਗਤ ਕਰਦੇ ਹਾਂ।
ਜੀ। ਜੀ।
ਤੇ ਬਹੁਤ ਸਾਰੇ ਸਾਨੂੰ ਵਿਦਿਆਰਥੀ ਜਿਹੜੇ ਆ ਉਹ ਫੋਨ ਕਰਕੇ ਪੁੱਛਦੇ ਆ ਨਾ, ਤੇ ਬਹੁਤ ਸਾਰੇ ਉਹਨਾਂ ਦੇ ਮਾਪੇ ਇਸ ਤਰ੍ਹਾਂ ਦੀਆਂ ਮਤਲਬ ਗੱਲਾਂ ਪੁੱਛਦੇ ਆ ਵੀ, ਕਿਉਂਕਿ ਵਿਦਿਆਰਥੀਆਂ ਦਾ ਇੱਕ ਸੁਪਨਾ, ਸਾਡਾ ਵੀ ਸੁਪਨਾ ਸੀ।
ਹਾਂਜੀ। ਹਾਂਜੀ।
ਆਪਾਂ ਆਪਣੇ ਪਿੰਡਾਂ ਵੱਲੋਂ ਜਦੋਂ ਮਤਲਬ ਪੜ੍ਹ ਕੇ 10ਵੀਂ ਪਾਸ ਕੀਤੀ, ਫਿਰ 11ਵੀਂ ਕੀਤੀ, ਇੱਕ ਸੁਪਨਾ ਸੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪੜ੍ਹੀਏ।
ਹਾਂਜੀ, ਬਿਲਕੁਲ। ਬਿਲਕੁਲ।
ਇਹ ਖੇਤੀਬਾੜੀ ਯੂਨੀਵਰਸਿਟੀ ਅੰਤਰਰਾਸ਼ਟਰੀ ਪੱਧਰ ਦਾ ਉਹ ਅਦਾਰਾ ਜਿਹੜਾ ਖੇਤੀਬਾੜੀ ਦੀ ਸਿੱਖਿਆ ਦਿੰਦਾ, ਖੇਤੀਬਾੜੀ 'ਚ ਖੋਜ ਕਰਵਾਉਂਦਾ, ਖੇਤੀਬਾੜੀ ਦੇ ਪਸਾਰ ਦੇ ਕੰਮ ਕਰਦਾ।
ਹਾਂਜੀ। ਹਾਂਜੀ।
ਮਤਲਬ ਇਸ ਤਰ੍ਹਾਂ ਇਸ ਅਦਾਰੇ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਇਸ ਵੇਲੇ ਪੜ੍ਹਦੇ ਆ।
ਜੀ।
ਮਤਲਬ 4000 ਤੋਂ ਉੱਪਰ ਵਿਦਿਆਰਥੀ ਇਸ ਵੇਲੇ ਸਾਡੇ ਕੋਲ ਵੱਖ-ਵੱਖ ਜਿਹੜੀਆਂ ਸਾਡੀਆਂ ਕਲਾਸਾਂ ਜਾਂ ਵੱਖ-ਵੱਖ ਕੋਰਸ ਹੈ ਉੱਪਰ, 4000 ਤੋਂ ਉੱਪਰ, 4000 ਤੋਂ ਜ਼ਿਆਦਾ।
ਅੱਛਾ, 4000। ਅੱਛਾ। ਹੂੰ ਹੂੰ। ਜੀ।
ਇਸ ਕਰਕੇ ਅਸੀਂ ਨਵੇਂ ਵਿਦਿਆਰਥੀਆਂ ਨੂੰ ਜੀ ਆਇਆਂ ਆਖਦੇ ਹਾਂ ਕਿ ਉਹ ਆਉਣ ਇੱਥੇ ਆਪਣੀ ਮਨਪਸੰਦ।
ਜੀ।
ਦੇਖੋ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸਿਰਫ ਖੇਤੀਬਾੜੀ ਨਹੀਂ ਪੜ੍ਹਾਈ ਜਾਂਦੀ।
ਜੀ।
ਖੇਤੀਬਾੜੀ ਤਾਂ ਸਾਡਾ ਇੱਕ ਬਹੁਤ ਬ੍ਰੌਡ ਸਬਜੈਕਟ ਹੈ ਜਿਹੜਾ ਅਸੀਂ ਪੜ੍ਹਾਉਂਦੇ ਹਾਂ।
ਜੀ।
BSc agriculture, MSc agriculture ਦੇ ਵਿੱਚ ਅੱਡ ਅੱਡ ਸਬਜੈਕਟਸ ਦੇ ਵਿੱਚ ਹੈ, PhD ਆ। ਇਸ ਤੋਂ ਇਲਾਵਾ ਕਮਿਊਨਿਟੀ ਸਾਇੰਸ ਦੇ ਵੱਖ-ਵੱਖ ਕੋਰਸ ਹੈ, ਐਗਰੀਕਲਚਰਲ ਇੰਜੀਨੀਅਰਿੰਗ ਐਂਡ ਟੈਕਨੋਲੋਜੀ ਦੇ ਵੱਖ-ਵੱਖ ਕੋਰਸ ਹੈ, ਹਾਰਟੀਕਲਚਰ ਫੋਰੈਸਟਰੀ ਦੇ ਵੱਖ-ਵੱਖ ਕੋਰਸ ਹੈ, ਤੇ ਇਸੇ ਤਰ੍ਹਾਂ ਹੀ ਬੇਸਿਕ ਸਾਇੰਸ ਹੈ ਜਿਹੜੀਆਂ ਸਾਡੀਆਂ physics, chemistry, math, economics, sociology, ਇਸ ਤਰ੍ਹਾਂ ਦੇ ਸਬਜੈਕਟ ਵੀ ਇੱਥੇ ਪੜ੍ਹਾਏ ਜਾਂਦੇ ਆ।
ਹਾਂਜੀ। 2 ਨੰਬਰ ਗੇਟ ਤੋਂ ਅੰਦਰ ਕਿਵੇਂ ਆਉਣਾ ਹੈ?
ਨਹੀਂ, 2 ਨੰਬਰ ਗੇਟ ਤੋਂ ਅੰਦਰ ਆਉਣ ਦੇ ਲਈ ਤਾਂ ਇੱਕ ਲਿਆਕਤ ਚਾਹੀਦੀ ਹੈ ਵਿਦਿਆਰਥੀਆਂ ਦੇ ਵਿੱਚ।
ਜੀ।
2 ਨੰਬਰ ਗੇਟ ਤੋਂ ਅੰਦਰ ਆਉਣ ਦਾ ਮਤਲਬ ਹੈ ਇੱਕ ਸੁਪਨਾ ਪੂਰਾ ਕਰਨਾ ਕਿ ਤੁਸੀਂ ਜੇ ਦੇਖੋ ਪਲੱਸ 2 ਕੀਤੀ ਆ, ਤੁਸੀਂ ਮੈਡੀਕਲ ਨਾਲ, ਨਾਨ ਮੈਡੀਕਲ ਨਾਲ ਪਲੱਸ 2 ਕੀਤੀ ਆ, ਇਸ ਵੇਲੇ ਤੁਹਾਡਾ ਸੁਪਨਾ ਕਿ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਵਿੱਚ ਪੜ੍ਹੀਏ, ਖਾਸ ਤੌਰ ਤੇ ਕਿਹੜਾ ਕੋਰਸ ਤੁਸੀਂ ਕਰਨਾ, ਪਹਿਲਾਂ ਤਾਂ ਇਹ ਚੁਣੋ ਕਿ ਕੀ ਤੁਸੀਂ ਐਗਰੀਕਲਚਰ ਦੇ ਵਿੱਚ ਦਿਲਚਸਪੀ ਹੈ ਤੁਹਾਡੀ, ਐਗਰੀਕਲਚਰ ਇੰਜੀਨੀਅਰਿੰਗ ਦੇ ਵਿੱਚ ਬੀਟੈਕ ਕਰਨੀ ਆ, ਜਾਂ ਤੁਸੀਂ ਫੋਰੈਸਟਰੀ ਦੇ ਵਿੱਚ, ਹਾਰਟੀਕਲਚਰ ਦੇ ਵਿੱਚ ਆਪਣੀ ਡਿਗਰੀ ਜਿਹੜੀ ਕਰਨੀ ਆ, ਜਾਂ ਫਿਰ ਤੁਸੀਂ ਕੋਈ ਜਿਹੜੀਆਂ ਸਾਡੇ ਕੋਲੇ ਕੁਝ ਕੋਰਸ ਜਿਹੜੇ ਇਸ ਤਰ੍ਹਾਂ ਦੇ ਆ ਕਮਿਊਨਿਟੀ ਸਾਇੰਸ ਦੇ, ਖਾਸ ਤੌਰ ਤੇ ਕੁੜੀਆਂ ਦੇ ਲਈ ਕੋਰਸ ਆ ਨਾ, ਫੈਸ਼ਨ ਡਿਜ਼ਾਈਨਿੰਗ ਦਾ ਹੈਗਾ, ਨਿਊਟ੍ਰੀਸ਼ਨ ਦਾ ਹੈਗਾ, ਟੈਕਸਟਾਈਲ ਦਾ ਹੈਗਾ, ਇਸ ਤਰ੍ਹਾਂ ਦੇ ਕੋਰਸ ਆ।
ਹਾਂਜੀ। ਹਾਂਜੀ।
ਮਤਲਬ ਜਿਸ ਤਰ੍ਹਾਂ ਦਾ ਵਿਦਿਆਰਥੀਆਂ ਦਾ ਦਿਲਚਸਪੀ ਆ, ਉਸ ਤਰ੍ਹਾਂ ਦੇ ਕੋਰਸ ਹੈਗਾ। ਸਾਡਾ ਪ੍ਰੋਸਪੈਕਟ ਤੁਸੀਂ ਦੇਖੋ, www.pau.edu.com ਦੇ ਉੱਪਰ ਤੁਸੀਂ ਜਾਓ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ ਉੱਥੇ, ਕਿਸ ਤਰ੍ਹਾਂ ਮਤਲਬ ਸਾਡੇ ਕੋਰਸ ਆ ਜਿਹੜੇ ਹੈਗੇ।
ਐਂਟਰੀ ਲਈ PAU ਦਾ ਆਪਦਾ ਐਂਟਰੈਂਸ ਐਗਜ਼ਾਮ ਹੈ ਕਿ ਕਿੱਥੋਂ ਲੈਂਦੇ ਆ?
ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਦਾਖਲੇ ਜਿਹੜੇ ਉਹ ਸਾਡੇ ਅਸੀਂ ਜਿਹੜਾ ਕਾਮਨ ਐਂਟਰੈਂਸ ਟੈਸਟ ਲੈਂਦੇ ਆ, ਉਹਦੇ ਆਧਾਰ ਦੇ ਉੱਪਰ ਹੀ ਹੁੰਦੇ ਆ, ਠੀਕ ਹੈ ਨਾ, ਐਨ ਮੈਰਿਟ ਬੇਸ ਦੇ ਉੱਪਰ ਹੁੰਦੇ ਆ। ਮਤਲਬ ਇੱਥੇ ਜਿਹੜੇ ਦਾ ਬਿਲਕੁਲ, 10ਵੀਂ ਵਾਲਿਆਂ ਲਈ ਵੀ ਇੱਕ ਵੱਖਰਾ ਕੋਰਸ ਹੈਗਾ ਜਿਹੜਾ 6 ਸਾਲਾਂ ਦੀ BSc ਆ।
ਇਹ 10ਵੀਂ ਵਾਲਿਆਂ ਲਈ ਹੈ ਟੈਸਟ?
ਉਹ ਕੈਂਪਸ ਵਿੱਚ ਨਹੀਂ, ਉਹ ਸਾਡਾ ਇੱਕ ਇੰਸਟੀਚਿਊਟ ਹੈ ਜਿਹੜਾ ਬਠਿੰਡਾ ਤੇ ਗੁਰਦਾਸਪੁਰ, ਉੱਥੇ ਪਹਿਲੇ 2 ਸਾਲ ਉੱਥੇ ਲੱਗਦੇ ਆ, ਤੀਜੇ ਸਾਲ ਉਹ ਆਟੋਮੈਟਿਕਲੀ ਇੱਥੇ BSc ਦੇ ਵਿੱਚ ਆ ਜਾਂਦੇ ਆ PAU Ludhiana campus ਦੇ ਵਿੱਚ।
ਜੀ, ਤੁਸੀਂ ਇੱਕ ਤਾਂ PAU ਆਪਦਾ ਟੈਸਟ ਲੈਂਦੀ ਹੈ, ਇੱਕ ਜਿਹੜਾ ਬਾਹਰੋਂ ਟੈਸਟ ਦੇ ਮੈਰਿਟ ਦੇ ਆਧਾਰ ਤੇ ਵੀ ਲਏ ਜਾਂਦੇ ਬੱਚੇ?
ਨਹੀਂ, ਉਹ ਉਹਦੇ ਉਸ ਜਿਹੜਾ PAU test ਲੈਂਦੀ ਆ, ਉਹਦੇ ਬੇਸ ਦੇ ਉੱਪਰ ਹੀ ਇਹ ਟੈਸਟ ਆ, ਜਿਹੜਾ ਸਾਡੀ ਐਡਮਿਸ਼ਨ ਹੈ ਜਿਹੜੀ, ਉਹਦੇ ਬੇਸ ਤੇ ਹੀ ਹੁੰਦੀ ਆ, ਨਿੱਜੀ ਟੈਸਟ।
ਤੁਹਾਡਾ ਆਪਦਾ ਨਿੱਜੀ ਟੈਸਟ ਹੀ ਹੈ ਸਰ। ਤੇ ਇਹਦੀਆਂ ਕਦੋਂ ਕੁ ਤੱਕ ਡੇਟਾਂ ਹੈਗੀਆਂ ਕਿ ਸਰ?
ਡੇਟਾਂ ਜਿਹੜੀਆਂ ਇਸ ਵੇਲੇ ਚੱਲ ਰਹੀਆਂ, ਬਹੁਤ ਫਾਰਮ ਬੱਚੇ ਜਿਹੜੇ ਉਹ ਭਰ ਰਹੇ ਆ, ਆਨਲਾਈਨ ਬੱਚੇ ਬਹੁਤ ਫਾਰਮ ਭਰ ਰਹੇ ਆ। ਔਰ ਮੈਂ ਦੱਸ ਦਿਆਂ ਕਿ 9 ਮਈ ਜਿਹੜੀ ਆ, ਉਹ ਵਿਦਨ ਦੀ ਜਿਹੜੀ ਲਿਮਟ ਫੀਸ ਹੁੰਦੀ ਆ, 9 ਮਈ ਤੱਕ ਬੱਚੇ ਭਰ ਸਕਦੇ ਆ। ਉਸ ਤੋਂ ਬਾਅਦ ਵੀ ਲੇਟ ਫੀਸ ਨਾਲ ਦਿੰਨੇ ਆ ਅਸੀਂ ਟਾਈਮ। ਕੁਝ ਬੱਚੇ ਫਿਰ ਜਿਨ੍ਹਾਂ ਦਾ ਕਿਸੇ ਨਾ ਕਿਸੇ ਤਕਨੀਕੀ ਕਾਰਨ ਕਰਕੇ ਰਹਿ ਜਾਂਦਾ ਭਰਨਾ, ਉਹਨਾਂ ਨੂੰ ਫਿਰ ਅਸੀਂ, ਕਿਉਂਕਿ ਫਿਰ ਬੱਚਿਆਂ ਦੀ ਦਿਲਚਸਪੀ ਹੁੰਦੀ ਆ, ਇਸ ਕਰਕੇ ਯੂਨੀਵਰਸਿਟੀ ਨੇ ਰੱਖਿਆ ਕਿ ਉਹਨਾਂ ਨੂੰ ਕੁਝ ਦਿਨ ਜਿਹੜੇ ਆ ਉਹ ਲੇਟ ਫੀਸ ਨਾਲ ਵੀ ਦਿੱਤੇ ਜਾਂਦੇ।
ਵੈਸੇ ਤਾਂ 9 ਮਈ ਤੱਕ ਆਪਦਾ ਕੰਮ ਕਰਨਾ, ਤੇ ਐਗਜ਼ਾਮ ਕਦੋਂ ਹੁੰਦਾ?
ਆਪਦਾ ਕੰਮ ਕਰਨ ਵਧੀਆ। ਉਹ ਸਾਰੀਆਂ ਡੇਟਾਂ ਜਿਹੜੀਆਂ ਉਹਦੇ ਵਿੱਚ ਵੱਖ-ਵੱਖ ਐਗਜ਼ਾਮ ਦੀਆਂ ਜਿਹੜੀਆਂ ਡੇਟਸ ਹੈ, ਉਹ ਨੋਟੀਫਾਈਡ ਹੋ ਚੁੱਕੀਆਂ। ਤੁਸੀਂ ਪ੍ਰੋਸਪੈਕਟ, ਜਦੋਂ ਸਾਡੇ ਵਿਦਿਆਰਥੀ ਪ੍ਰੋਸਪੈਕਟ ਖੋਲਣਗੇ, ਫਾਰਮ ਭਰਨਗੇ, ਉਹਨਾਂ ਨੂੰ ਉਸੇ ਵੇਲੇ ਡੇਟ ਦਾ ਪਤਾ ਲੱਗ ਜੂਗਾ ਕਿ ਆਹ ਡੇਟ ਉਹਦੇ ਉੱਤੇ ਲਿਖਿਆ ਪ੍ਰੋਸਪੈਕਟ ਦੇ ਉੱਪਰ ਵੀ BSc agriculture ਲਈ ਆਹ ਕਾਮਨ ਐਂਟਰੈਂਸ ਟੈਸਟ ਦੇਣਾ, MSc ਲਈ ਆਹ, ਇਸ ਤਰ੍ਹਾਂ ਹੈਗੇ ਟੈਸਟ ਦੇ ਉੱਪਰ।
ਜੀ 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 ਜੀ। ਜਿਹੜਾ ਟੈਸਟ ਆਉਂਦਾ ਹੈ, ਪਿੰਡਾਂ ਦੇ ਕਈ ਬੱਚੇ ਕੌਨਫੀਡੈਂਸ ਘੱਟ ਜਾਂਦਾ ਵੀ ਯਾਰ ਸਾਨੂੰ ਅਸੀਂ ਉਸ ਐਂਟਰੈਂਸ ਟੈਸਟ ਚੋਂ ਲੰਘ ਜਾਂਗੇ, ਨਹੀਂ ਜਾਂਗੇ, ਘੱਟ ਤਿਆਰੀ ਲੈ। ਇਹ ਜਿਹੜਾ 10ਵੀਂ ਬੇਸ ਦਾ ਜਿਹੜਾ ਟੈਸਟ ਹੈ, ਬਹੁਤਾ ਪਿੰਡਾਂ ਨਾਲ, ਖੇਤੀਬਾੜੀ ਨਾਲ, ਕਿ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਜ਼ਿਆਦਾ
ਬਿਲਕੁਲ ਬਿਲਕੁਲ। ਇਹਦੇ ਵਿੱਚ ਦੇਖੋ, ਟੈਸਟ ਦਾ ਮਤਲਬ ਤਾਂ ਇਹ ਹੁੰਦਾ ਕਿ ਤੁਹਾਨੂੰ ਰਿਫਰੈਸ਼ ਕਰਨਾ। ਟੈਸਟ ਇਹ ਨਹੀਂ ਕਿ ਅਸੀਂ ਜੋ ਮਤਲਬ ਮੰਨ ਲਓ ਕਿਸੇ ਬੱਚੇ ਨੇ ਪਲੱਸ 2 ਕੀਤੀ ਆ, ਮੈਡੀਕਲ ਨਾਲ ਜਾਂ ਨਾਨ ਮੈਡੀਕਲ ਨਾਲ ਕੀਤੀ ਆ, ਠੀਕ ਹੈ ਨਾ, ਉਹਨੇ ਦਾਖਲਾ ਲੈਣਾ, ਉਹਨੂੰ ਆਪਦੀ ਉਹੀ ਪੜ੍ਹਾਈ ਰਿਫਰੈਸ਼ ਕਰਨ ਦੀ ਲੋੜ ਹੈ। ਮਤਲਬ ਇਹ ਤਾਂ ਨਹੀਂ ਕਿ ਉਹਨੂੰ ਕੋਈ ਐਕਸਟਰਾ ਪੜ੍ਹਨਾ ਪੈਣਾ। ਹਾਂ, ਉਹਨੂੰ ਨਾਲ ਦੀ ਨਾਲ ਉਹਨੂੰ ਜੇ ਉਹਦਾ ਖੇਤੀਬਾੜੀ ਦੇ ਵਿੱਚ ਇੰਟਰਸਟਡ ਹੈ ਉਹ ਬੱਚਾ, ਮਤਲਬ ਐਗਰੀਕਲਚਰ ਦੇ ਵਿੱਚ, ਤਾਂ ਉਹਨੂੰ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ। ਇੰਨਾ ਟੈਸਟ ਹੁੰਦਾ, ਜ਼ਿਆਦਾ ਨਹੀਂ, ਬਹੁਤਾ ਬਹੁਤਾ ਘਬਰਾਉਣ ਦੀ, ਜਮਾਂ ਹੀ ਘਬਰਾਉਣ ਦੀ ਲੋੜ ਨਹੀਂ।
ਜਾਣੀ ਘਬਰਾਉਣ ਦੀ ਲੋੜ ਨਹੀਂ ਜੀ। ਦੋਵੇਂ ਹੀ, ਚਾਹੇ ਪਲੱਸ 2 ਬੇਸ ਵਾਲਾ ਹੈ, ਚਾਹੇ 10ਵੀਂ ਬੇਸ ਵਾਲਾ, ਹੌਸਲਾ ਦੇ ਕੇ ਆਉਣ।
ਭਾਵੇਂ 10ਵੀਂ ਆ, ਜੋ ਵੀ ਹੈ। ਹਾਂ ਬਿਲਕੁਲ। ਹਾਂ, ਜਿਹੜੇ ਉਹਨਾਂ ਦੇ ਵਿੱਚ ਕੋਈ ਖਾਸ ਬੱਚੇ ਜਿਹੜੇ ਸਪੋਰਟਸ ਦੇ ਵਿੱਚ ਬਹੁਤ ਅੱਛੇ ਬੱਚੇ ਆ, ਉਹਨਾਂ ਲਈ ਸਾਡੀਆਂ ਰਿਜ਼ਰਵ ਸੀਟਾਂ 5% ਉਹ ਵੀ ਦੇਖੋ, ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ, ਜੇ ਤੁਸੀਂ ਸਕੂਲ ਪੱਧਰ ਤੇ ਸਪੋਰਟਸ ਦੇ ਵਿੱਚ ਗਏ ਆ, ਸਪੋਰਟਸ ਨੂੰ ਤੁਸੀਂ ਨੈਸ਼ਨਲ ਪੱਧਰ ਤੇ ਪਾਰਟਿਸਿਪੇਟ ਕੀਤਾ, ਅਚੀਵਮੈਂਟ ਕੀਤੀ ਆ, ਤਾਂ ਰਿਜ਼ਰਵ ਸੀਟਾਂ ਹੈਗੀਆਂ ਉਹਨਾਂ ਵਿਦਿਆਰਥੀਆਂ ਦੇ ਲਈ।
ਤਾਂ ਉਸੇ ਕੈਟਾਗਰੀ 'ਚ ਅਪਲਾਈ ਕੀਤਾ ਜਾਵੇ,
ਫਿਰ ਤੁਸੀਂ ਉਸੇ ਕੈਟਾਗਰੀ 'ਚ ਜ਼ਰੂਰ ਟਿਕ ਕਰਿਓ। ਕਈ ਵਾਰੀ ਵਿਦਿਆਰਥੀ ਨਾ ਟਿਕ ਨਹੀਂ ਕਰਦੇ। ਟਿਕ ਕਰਨ ਦਾ ਮਤਲਬ ਇਹ ਆ ਕਿ ਤੁਹਾਨੂੰ ਉਸ ਕੈਟਾਗਰੀ ਦੇ ਵਿੱਚ ਵਿਚਾਰਿਆ ਜਾਊਗਾ, ਪਰ ਉਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਜਨਰਲ 'ਚ ਨਹੀਂ ਵਿਚਾਰਿਆ ਜਾਊਗਾ।
ਫਿਰ ਉਹ ਕੈਟਾਗਰੀ ਮਿਲਦੀ ਹੈ।
ਜੇ ਓਪਨ ਮੈਰਿਟ 'ਚ ਆ ਗਏ ਤਾਂ ਬਹੁਤ ਵਧੀਆ, ਨਹੀਂ ਤਾਂ ਉਸ ਕੈਟਾਗਰੀ 'ਚ ਆ ਜਾਊਗਾ।
ਜੀ, ਕੋਈ ਵਿਦਿਆਰਥੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਦੇਖੋ, ਵਿਦਿਆਰਥੀਆਂ ਨੂੰ ਮੇਰਾ ਸੁਨੇਹਾ ਇਹ ਆ ਕਿ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਜਿਹੜਾ, ਇਹਦਾ ਜਿਹੜਾ ਵਾਤਾਵਰਨ ਹੈ, ਇਹ ਪੜ੍ਹਾਈ ਵਾਲਾ ਤਾਂ ਹੈ ਹੀ, ਇੱਥੇ ਅੰਤਰਰਾਸ਼ਟਰੀ ਪੱਧਰ ਦੇ ਵਿਗਿਆਨੀ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਆ।
ਜੀ
ਪਰ ਉਹਦੇ ਨਾਲ ਦੀ ਨਾਲ ਮੈਂ ਇਹ ਦੱਸ ਰਿਹਾ ਕਿ ਇਸ ਯੂਨੀਵਰਸਿਟੀ ਨੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਅੰਤਰਰਾਸ਼ਟਰੀ ਪਲੇਅਰ ਜਿਹੜੇ ਪੈਦਾ ਕੀਤੇ, ਓਲੰਪੀਅਨ, ਤਿੰਨ ਓਲੰਪੀਅਨ ਕਪਤਾਨ ਸਰਦਾਰ ਪ੍ਰਿਥੀਪਾਲ ਸਿੰਘ, ਸਰਦਾਰ ਚਰਨਜੀਤ ਸਿੰਘ, ਸਰਦਾਰ ਰਮਨਦੀਪ ਸਿੰਘ ਗਰੇਵਾਲ, ਓਲੰਪੀਅਨ ਕਪਤਾਨ ਪੈਦਾ ਕੀਤੇ ਇਹਨਾਂ ਗਰਾਊਂਡਾਂ ਨੇ।
ਜੀ
ਜਿਹੜੇ ਗਰਾਊਂਡਾਂ ਦੇ ਵਿੱਚ ਤੁਸੀਂ ਬੈਠੇ ਗੱਲ ਕਰ ਰਹੇ, ਇਹਨਾਂ ਗਰਾਊਂਡਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਵੱਖ-ਵੱਖ ਖੇਤਰਾਂ 'ਚ ਜਿਹੜੇ ਆ ਉਹ ਪੈਦਾ ਕੀਤੇ। ਹਰ ਤਰ੍ਹਾਂ ਦੀ ਖੇਡ ਸਹੂਲਤ ਹੈ, ਐਥਲੈਟਿਕ ਟਰੈਕ ਹੈ, ਜਿਮਨੇਜ਼ੀਅਮ ਹੈ, ਹਾਕੀ ਗਰਾਊਂਡ ਹੈ, ਫੁੱਟਬਾਲ ਗਰਾਊਂਡ ਹੈ, ਵਾਲੀਬਾਲ ਗਰਾਊਂਡ ਹੈ, ਬਾਸਕਟਬਾਲ ਗਰਾਊਂਡ ਹੈ, ਠੀਕ ਹੈ। ਸਾਡੇ ਕੋਲ ਜਿਮ ਕਿੱਡਾ ਵਧੀਆ, ਸਾਡੇ ਕੋਲ ਸਵਿਮਿੰਗ ਪੂਲ ਇੱਥੇ ਬਹੁਤ ਵਧੀਆ ਰੇਂਜ ਹੈ, ਸਾਈਕਲਿੰਗ ਵੈਲੋਡਰੋਮ ਹੈ, ਮਤਲਬ ਖੇਡਾਂ ਦੇ ਖੇਤਰ 'ਚ ਬਹੁਤ ਵੱਡੀ ਸਹੂਲਤ ਹੈ। ਇਸੇ ਤਰ੍ਹਾਂ ਹੀ ਸਾਹਿਤ ਤੇ ਸੱਭਿਆਚਾਰ ਦੇ ਖੇਤਰ ਦੇ ਵਿੱਚ ਸਾਡੇ ਵਿਦਿਆਰਥੀ ਬਹੁਤ ਮੱਲਾਂ ਮਾਰਦੇ ਆ। ਬਹੁਤ ਵਧੀਆ ਮਾਹੌਲ ਹੈ ਇੱਥੇ, ਸੋਹਣੇ ਆਡੀਟੋਰੀਅਮ ਬਣੇ ਆ, ਅਸੀਂ ਮੁਕਾਬਲੇ ਕਰਵਾਉਂਦੇ ਰਹਿੰਦੇ ਆ, ਪਾਰਟੀਸਪੇਟ ਕਰਾਉਂਦੇ ਰਹਿੰਦੇ ਆ, ਬਾਹਰਲੀਆਂ ਚੰਗੀਆਂ ਸ਼ਖਸੀਅਤਾਂ ਨੂੰ ਮਿਲਾਉਂਦੇ ਰਹਿੰਦੇ ਆ। ਯਾਨੀ ਕਿ ਵਿਦਿਆਰਥੀਆਂ ਦੇ ਓਵਰਆਲ ਵਿਕਾਸ ਦੇ ਲਈ, ਜਿਹਨੂੰ ਅਸੀਂ ਓਵਰਆਲ ਡਿਵੈਲਪਮੈਂਟ ਕਹਿੰਦੇ ਆ, ਉਹਦੇ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬਹੁਤ ਗਤੀਵਿਧੀਆਂ ਹੁੰਦੀਆਂ। ਸੋ ਮੈਂ ਤੁਹਾਨੂੰ ਜੀ ਆਇਆਂ ਆਖਦਾ, ਮੇਰੀ ਅਰਦਾਸ ਹੈ ਕਿ ਤੁਹਾਡਾ ਸੁਪਨਾ ਪੂਰਾ ਹੋਵੇ ਕਿ ਤੁਸੀਂ ਇੱਥੇ ਐਡਮਿਸ਼ਨ ਲਵੋ, ਫਿਰ ਸਾਡੇ ਵਿਦਿਆਰਥੀ ਬਣੋ, ਵਿਦਿਆਰਥੀ ਬਣ ਕੇ ਸਾਡਾ ਮਾਣ ਤੁਸੀਂ ਬਣੋ, ਪੰਜਾਬ ਦਾ ਮਾਣ ਬਣੋ, ਦੇਸ਼ ਦਾ ਮਾਣ ਬਣੋ, ਤੇ ਤੁਸੀਂ ਰਾਸ਼ਟਰ ਦੀ ਤਰੱਕੀ ਦੇ ਵਿੱਚ, ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਵੋ।
ਜੀ, ਤੁਸੀਂ
ਪੀਏਯੂ ਲੁਧਿਆਣਾ ਦੇ ਵਿੱਚ ਹਾਰਦਿਕ ਜੀ ਆਇਆਂ।
ਬਹੁਤ ਧੰਨਵਾਦ, ਤੁਸੀਂ ਬਹੁਤ ਰੁਝੇਵਿਆਂ ਚੋਂ ਟਾਈਮ ਦਿੱਤਾ ਤੇ ਅਸੀਂ ਤੁਹਾਡੇ ਰਾਹੀਂ ਅਸੀਂ ਵੀ ਸੱਦਾ ਦਿੰਦੇ ਹਾਂ ਕਿ ਕੋਸ਼ਿਸ਼ ਕਰੋ ਤੇ ਇਸ ਚੰਗੇ ਮਾਹੌਲ 'ਚ ਪੜ੍ਹਨ ਦਾ ਮੌਕਾ ਮਿਲੇ।
ਬਿਲਕੁਲ ਬਿਲਕੁਲ, thank you.
ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ।